ਮੈਂ ਤੁਰਿਆ ਚਾਵਾਂ ਨਾਲ ਆਇਆ, ਸਦਾ ਹੀ ਮੈਂ ਆਪਣੀ ਚਾਲ ਆਇਆ। ਮੈਂ ਪੈਂਡੇ ਤੁਰਿਆ ਸੱਚ ਵਾਲੇ, ਹੱਥ ਫੜ ਕੇ ਵੇਖ ਮਸ਼ਾਲ ਆਇਆ। ਕਦੀ ਭੀੜ ਦਾ ਹਿੱਸਾ ਬਣਿਆ ਨਹੀਂ, ਸਦਾ ਕੀਤਾ ਏ ਭਲਾ ਜ਼ਮਾਨੇ ਦਾ। ਕਦੀ ਭੀੜ ਦਾ ਹਿੱਸਾ ਬਣਿਆ ਨਹੀਂ, ਤਾਂ ਹੀ ਬਣ ਕੇ ਅੱਜ ਕਮਾਲ ਆਇਆ। ਸਦਾ ਕੀਤਾ ਏ ਭਲਾ ਜ਼ਮਾਨੇ ਦਾ, ਤਾਂ ਹੀ ਸ਼ਾਨੋ ਸ਼ੌਕਤ ਨਾਲ ਆਇਆ, ਤਾਂ ਹੀ ਸ਼ਾਨੋ ਸ਼ੌਕਤ ਨਾਲ ਆਇਆ।
ਸਾਡੇ ਸਕੂਲ ਦੀ ਆਨ ਬਾਨ ਸ਼ਾਨ ਰਹੇ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਆਈਡੀਆ ਗੈਸ ਹੋ ਗਿਆ ਹੋਣਾ ਹੈ। ਹਾਂਜੀ ਸਰ, ਬਲਵਿੰਦਰ ਸਿੰਘ ਜੀ ਬਰਾੜ ਸਰ ਨੂੰ ਅਸੀਂ ਸਟੇਜ ਤੇ ਸੱਦਾ ਦਿੰਨੇ ਆ ਕਿ ਉਹਨਾਂ ਨੇ ਸੱਚਮੁੱਚ ਹੀ ਸ- ਜ਼ਮਾਨੇ ਦਾ ਭਲਾ ਕੀਤਾ ਹੈ। ਸਕੂਲ ਦੇ ਵਿੱਚ ਜਦੋਂ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਸੀ, ਤਾਂ ਬਲਵਿੰਦਰ ਸਰ ਨੇ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਦਾਨ ਦੀ ਰਾਸ਼ੀ ਇਕੱਠੀ ਕਰਕੇ ਸਕੂਲ 'ਚ ਪਾਣੀ ਦੀ ਸਮੱਸਿਆ ਦਾ ਹੱਲ ਕਰਵਾਇਆ। ਬਲਵਿੰਦਰ ਸਰ ਦਾ ਆਸ਼ੀਰਵਾਦ ਸਾਡੇ ਨਾਲ ਹੁੰਦਾ ਹੈ ਨਾ ਜਦੋਂ, ਤੇ ਸਾਡੇ ਸਾਰੇ ਕੰਮ ਹੈ ਜਿਹੜੇ ਇੱਕ ਸੌ ਇੱਕ ਪਰਸੈਂਟ ਸਕਸੈਸ ਰਹਿੰਦੇ ਆ। ਸਾਨੂੰ ਇਹਨਾਂ ਦਾ ਇੰਨਾ ਵੱਡਾ ਆਸ਼ੀਰਵਾਦ ਹੈ, ਸਾਨੂੰ ਇਹਨਾਂ ਦਾ ਆਪਣੇ ਪਿਓ ਜਿੰਨਾ ਆਸਰਾ ਹੈ। ਮੈਂ ਹਮੇਸ਼ਾ ਹੀ ਕਹਿੰਦੀ ਹੁੰਨੀ ਹੈ ਕਿ ਜੇ ਸਰ ਖੜੇ ਹੀ ਦਿਸ ਜਾਣ, ਸਾਨੂੰ ਐ ਲੱਗਦਾ ਵੀ ਸਾਨੂੰ ਕਿਸੇ ਦਾ ਡਰ ਨਹੀਂ ਤੇ ਸਾਡੇ ਕੰਮ ਸਹੀ ਹੋਣੇ ਆ। ਤਾਂ please Balwinder Singh Brar sir, retired S S master, ਉਹਨਾਂ ਨੂੰ ਮੈਂ ਮੰਚ ਤੇ ਸੱਦਾ ਦਿੰਨੀ ਹੈ ਕਿ ਉਹ ਆਪਣੇ ਜ਼ਿੰਦਗੀ ਦੇ ਤਜਰਬੇ ਸਾਡੇ ਨਾਲ ਸਾਂਝੇ ਕਰਨ। ਬਲਵੀਰ ਸਰ ਪਹਿਲਾਂ ਹੀ ਕਹਿ ਕੇ ਗਏ ਹੈ ਕਿ ਪੜ੍ਹਾਈ ਲਿਖਾਈ ਕਰ ਲੈਣਾ ਵਿਵੇਕ ਦੀ ਨਿਸ਼ਾਨੀ ਨਹੀਂ। ਜੋ ਅਸੀਂ ਤਜਰਬਿਆਂ ਤੋਂ ਸਿੱਖ ਸਕਦੇ ਹਾਂ ਨਾ ਬੇਟੇ, ਉਹ ਕਿਤਾਬਾਂ ਤੋਂ ਨਹੀਂ ਸਿੱਖਿਆ ਜਾ ਸਕਦਾ। ਤਾਂ welcome sir, welcome. ਜ਼ੋਰਦਾਰ ਕਲੈਪਿੰਗ ਦੇ ਨਾਲ ਅਸੀਂ ਬਲਵਿੰਦਰ ਸਰ ਦਾ ਸਵਾਗਤ ਕਰਦੇ ਹਾਂ।
ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਸਮੂਹ ਸਟਾਫ, ਮੈਂ ਪਹਿਲਾਂ ਕਹੇ ਹੋਏ ਸ਼ਬਦ ਉਹੀ ਫਿਰ ਦੁਹਰਾਉਣਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਇਹਨਾਂ ਦੀ ਮੂੰਹ ਤੇ ਪ੍ਰਸ਼ੰਸਾ ਕਰਾਂ, ਕਿਉਂਕਿ ਵਾਰ-ਵਾਰ ਇੱਕ ਗੱਲ ਕਹਿਣ ਨਾਲ ਕਹਿਣ ਵਾਲਾ ਵੀ ਔਕੜ ਜਿਹਾ ਲੱਗਦਾ ਹੈ ਤੇ ਸੁਣਨ ਵਾਲਾ ਵੀ। ਵਧਾਈ ਦੇ ਪਾਤਰ ਤਾਂ ਹੈ ਹੀ ਹੈ, ਪਰ ਮੈਂ ਇਹਨਾਂ ਦੀ ਸਿਫਤ ਜਾ ਕੇ ਘਰੇ ਆਪਣੇ ਪਰਿਵਾਰ 'ਚ ਬੈਠ ਕੇ ਕਰ- ਕਰੂੰਗਾ ਜਾਂ ਕਿਤੇ ਹੋਰ ਸਕੂਲ 'ਚ ਬੈਠਾ ਹੋਇਆ ਉੱਥੇ ਮੈਂ ਜ਼ਰੂਰ ਸਿਫਤ ਕਰੂੰਗਾ। ਮੈਂ ਅਸ਼ਵਨੀ ਕੁਮਾਰ ਜੀ ਤੋਂ ਮਾਫੀ ਮੰਗੀ ਸੀ ਵੀ ਮੈਨੂੰ ਬੋਲਣ ਤੋਂ ਗੁਰੇਜ਼ ਕੀਤਾ ਜਾਵੇ, ਪਰ ਮੈਡਮ ਇੰਦਰਜੀਤ ਨੇ ਸੱਚਮੁੱਚ ਹੀ ਕਿਹਾ, ਜਦੋਂ ਆ ਖੇਡਾਂ ਚੱਲ ਰਹੀਆਂ ਸੀ ਬਚਪਨ ਦੀਆਂ, ਮੈਂ ਦਾਅਵੇ ਨਾਲ ਕਹਿਣਾ, ਝੂਠ ਨਹੀਂ ਮਾਰਦਾ, ਮੈਂ ਇੱਥੇ ਨਹੀਂ ਸੀ। ਸ਼ਾਇਦ ਬੱਚਿਆਂ ਨੂੰ ਇਹਨਾਂ ਖੇਡਾਂ ਦੇ ਨਾਮ ਦਾ ਪਤਾ ਹੈ।
ਪਤਾ ਆ ਜਿਹੜੀਆਂ ਖੇਡਾਂ ਤੁਸੀਂ ਛਿੱਤਰ ਕਿੱਲਾ ਖੇਡੀ ਆ ਚੱਪਲੀਆਂ ਨਾਲ, ਅਸੀਂ ਇਹ ਖੇਡਾਂ ਸਾਰੀਆਂ ਹੀ ਖੇਡੀਆਂ, ਪਰ ਸਾਡੇ ਵੇਲੇ ਚੱਪਲਾਂ ਨਹੀਂ ਸੀ ਹੁੰਦੀਆਂ, ਸੁੱਕੇ ਛਿੱਤਰ। ਜਿਹੜੀ ਜੁੱਤੀ ਪੁਰਾਣੀ ਹੋ ਜਾਣੀ, ਉਹ ਸੁੱਕ ਨਹੀਂ ਜਾਂਦੀ, ਉਹ ਰੱਖੇ ਹੁੰਦੇ ਸੀ। ਸ਼ਰਤ ਇੱਕ ਹੁੰਦੀ ਸੀ, ਉਹ ਛਿੱਤਰ ਮੂੰਹ ਤੇ ਨਹੀਂ ਮਾਰਨਾ, ਜਦੋਂ ਬੰਦਾ ਭੱਜਦਾ ਉਹਦੀ ਢੂਈ ਤੇ ਵੱਜਣਾ ਚਾਹੀਦਾ। ਇੱਕ ਗੱਲ ਹੋਰ, ਜਿਹਦੇ ਦੋ ਵੱਜ ਜਾਂਦੀਆਂ ਉਹ ਖੇਡ ਖੇਡਦਾ ਹੀ ਨਹੀਂ ਸੀ। ਇੱਕ ਸਾਡੇ ਵੇਲੇ ਹੋਰ ਖੇਡ ਹੁੰਦੀ ਸੀ ਬਚਪਨ ਦੀ, ਕੜਕਾਲਾ ਲੱਕੜ। ਕਦੇ ਨਾਂ ਸੁਣਿਆ? ਸੁਣ- ਸੁਣਿਆ ਕਦੇ ਨਾਂ? ਇੱਕ ਦਰਖਤ ਹੁੰਦਾ ਸੀ ਵੱਡਾ, ਜਿਵੇਂ ਸਾਡੇ ਪਿੰਡ ਸੂਏ ਤੇ ਦੋ ਬੋਹੜ ਹੁੰਦੇ ਸੀ, ਪੁਰਾਣੇ ਬੰਦਿਆਂ ਨੇ ਦੇਖਿਆ, ਹੁਣ ਪੱਟੇ ਗਏ। ਜਿਹੜੇ ਬੱਚੇ ਦੀ ਦਾਵੀ ਆ ਜਾਂਦੀ, ਉਹ ਕੁਛ ਬਿੱਥੀ ਦਾ ਖੜ ਜਾਂਦਾ ਸੀ, ਬਾਕੀ ਬੱਚੇ ਦਰਖਤ ਤੇ ਚੜ੍ਹ ਜਾਂਦੇ ਸੀ। ਜਦੋਂ ਉਹਨੂੰ ਵ- ਕਹਿ ਦਿੰਦੇ ਸੀ ਵੀ ਆਜੋ ਸਾਨੂੰ ਫੜ ਲਓ, ਉਹ ਬੱਚਾ ਦਰਖਤ ਤੇ ਚੜ੍ਹ ਕੇ ਉਹਨਾਂ ਬੱਚਿਆਂ ਮਗਰ ਭੱਜਦਾ। ਜਿਹੜਾ ਟਾਹਣਾ ਜ਼ਮੀਨ ਤੇ ਨੀਵਾਂ ਹੁੰਦਾ, ਬੱਚੇ ਉਸ ਤੋਂ ਲੌਂਕਾ ਮਾਰ ਕੇ ਫਿਰ ਚੜ੍ਹ ਜਾਂਦੇ ਸੀ। ਇਹ ਸੀ ਸਾਡੀਆਂ ਬਚਪਨ ਦੀਆਂ ਖੇਡਾਂ। ਆਹ ਤੁਹਾਡੀ ਗੋਲੀਆਂ ਵਾਲੀ ਖੇਡ ਵੇਖ ਕੇ ਮੈਨੂੰ ਮੇਰੇ ਬਚਪਨ ਦੀ ਇੱਕ ਗਲਤੀ ਯਾਦ ਆ ਗਈ। ਤੁਹਾਨੂੰ ਵੀ ਅਧਿਆਪਕ ਕਹਿੰਦੇ ਆ, ਬੱਚਿਓ ਗੋਲੀਆਂ ਨਾ ਖੇਡੋ, ਨਾ ਖੇਡੋ, ਬਚਪਨ ਆ, ਖੇਡਿਆ ਜਾਂਦਾ। ਮੈਂ ਵੀ ਇੱਕ ਵਾਰ ਸਾਡੇ ਘਰ ਦੇ ਮੂਹਰ ਦੀ ਇੱਕ ਗਲੀ ਸੀ ਜਿਹੜੀ ਸਾਰੇ ਪਿੰਡ ਦਾ ਪਸ਼ੂ ਉੱਥੇ ਆਉਂਦੇ ਸੀਗੇ ਸੂਏ ਦੇ ਨਹਾਉਣ ਵਾਸਤੇ। ਸਾਡੇ ਰਿਸਪੈਕਟਡ ਮਾਸਟਰ ਨੇਤਰਾਮ ਜੀ ਸਾਨੂੰ ਮੈਥ ਪੜ੍ਹਾਉਂਦੇ ਹੁੰਦੇ ਸੀ। ਮੇਰੀ ਮਾਸੀ ਦੀਆਂ ਲੜਕੀਆਂ ਨੂੰ ਉਹ ਟਿਊਸ਼ਨ ਪੜ੍ਹਾਉਣ ਆਉਂਦੇ ਸੀ ਸ਼ਾਮ ਵੇਲੇ। ਕੀ ਹੋਇਆ, ਅੱਗੋਂ ਪਸ਼ੂ ਆ ਗਏ, ਰੇਤਾ ਉੱਡਦਾ ਸੀ, ਕੱਚੀਆਂ ਗਲੀਆਂ ਸੀ। ਸਾਡੇ ਇੱਕ ਨਾਲ ਐਡੀ ਭੀੜੀ ਗਲੀ ਸੀ ਕਿ ਉਹਦੇ ਵਿੱਚ ਦਿਨ ਵੇਲੇ ਵੀ ਬੰਦਾ ਨਹੀਂ ਲੰਘਦਾ ਸੀ, ਕਿਸੇ ਔਰਤ ਨੇ ਤਾਂ ਲੰਘਣਾ ਹੀ ਕੀ, ਇੰਨੀ ਭੀੜੀ ਜਿਹੀ ਵਲ ਵਲਾਵੇਂ ਸੀ। ਅਸੀਂ ਉਹਦੇ ਵਿੱਚ ਬੈਠੇ ਗੋਲੀਆਂ ਖੇਡ ਰਹੇ ਸੀ, ਮੈਂ ਵੀ ਵਿੱਚ ਸ਼ਾਮਲ ਸੀ। ਸਾਡੇ ਮਾਸਟਰ ਜੀ ਨੇ ਰੇਤੇ ਤੋਂ ਡਰਦੇ ਹੋਏ ਉਸ ਗਲੀ ਵਿੱਚ ਦੀ ਆ ਕੇ ਮੇਰੇ ਮਗਰਲੇ ਪਾਸੇ ਖੜ ਗਏ। ਮੇਰੇ ਨਾਲ ਦੇ ਨਾਲ ਤਾਂ ਉਹਨਾਂ ਨੇ ਦੇਖਣਾ, ਜਦੋਂ ਮੈਂ ਤਾਂ ਝਾਕਿਆ ਤੇ ਯਕੀਨ ਜਾਣੋ ਜੇ ਮੇਰੇ ਹੋਸ਼ ਉੱਡ ਗਏ ਵੀ ਆਹ ਕੀ ਬਣ ਗਿਆ। ਅਗਲੇ ਦਿਨ ਪ੍ਰੇਅਰ ਦੇ ਵਿੱਚ ਸਾਡੇ ਪੀਟੀ ਸਾਹਿਬ ਹੁੰਦੇ ਸੀ ਸਤਿਕਾਰਯੋਗ ਭਾਨ ਸਿੰਘ ਜੀ, ਜੋ ਅੱਜ ਕੱਲ੍ਹ ਸੰਸਾਰ ਦੇ ਵਿੱਚ ਨਹੀਂ। ਉਹਨਾਂ ਕੋਲੇ ਤਿੰਨ ਕੁ ਫੁੱਟ ਦੀ ਫੱਟੀ ਹੁੰਦੀ ਸੀ ਜੋ ਇੰਨੀ ਚੌੜੀ ਹੁੰਦੀ ਸੀ। ਇੱਕ ਉੱਤੋਂ ਵੱਜਦੀ, ਇੱਕ ਹੇਠੋਂ ਵੱਜਦੀ, ਇੱਕੋ ਹੀ ਪੈਂਦੀ ਸੀ। ਜਿਹੜੇ ਬੱਚੇ ਦੇ ਹੇਠਾਂ ਵੱਜ ਗਈ, ਉਹ ਅੱਜ ਵਾਂਗ ਨਹੀਂ ਪ੍ਰੇਅਰ ਕਰਦੇ ਆ ਬਾਂਹ ਐਂ ਕਰੀ ਜਾਊਗੀ ਨਾ, ਤਿੰਨ ਮਹੀਨੇ ਬਾਂਹ ਇੱਥੋਂ ਆ ਕੇ ਇੱਥੇ ਖੜਦੀ ਸੀ। ਪ੍ਰੇਅਰ ਦੇ ਵਿੱਚ ਉਹ ਕਹਿਣ ਲੱਗੇ, ਕੱਲ੍ਹ ਜਿਹੜੇ ਬੱਚੇ ਗੋਲੀਆਂ ਖੇਡੇ ਆ, ਖੜੇ ਕਰੋ ਜੀ। ਹੁਣ ਤੁਸੀਂ ਖੁਦ ਸਟਾਫ ਵਾਲੇ ਵੀ ਬਚਪਨ ਚ ਆ ਜਾਓ, ਤੁਸੀਂ ਤਾਂ ਬਚਪਨ ਚ ਹੈਗੇ ਹੀ ਆ। ਮਾਸਟਰ ਨੇਤਰਾਮ ਜੀ ਮੈਨੂੰ ਕਹਿ ਰਹੇ ਆ, ਨਹੀਂ ਉੱਠਣਾ, ਨਹੀਂ ਉੱਠਣਾ, ਨਹੀਂ ਉੱਠਣਾ। ਪੀਟੀ ਸਾਹਿਬ ਜੀ ਕਹਿ ਰਹੇ ਆ, ਜਿਹੜੇ ਬੱਚੇ ਗੋਲੀਆਂ ਖੇਡੇ ਸੀ, ਖੜੇ ਹੋ ਜਾਓ। ਸੋਚੋ ਉੱਥੇ ਮੇਰੀ ਮਾਨਸਿਕ ਅਵਸਥਾ ਕੀ ਹੋਊ। ਨੇਤਰਾਮ ਦੀ ਨਿਗਾਹ ਮੇਰੇ 'ਚ, ਮੈਨੂੰ ਕਹੀ ਜਾਂਦੇ ਆ, ਬੋਲ ਕੇ ਤਾਂ ਕੀ ਕਹਿਣਾ ਸੀ ਵੀ ਨਹੀਂ ਉੱਠਣਾ। ਪੀਟੀ ਸਾਹਿਬ ਕਹਿ ਰਹੇ ਆ, ਜਿਹੜੇ ਬੱਚੇ ਗੋਲੀਆਂ ਖੇਡੇ ਆ, ਖੜੇ ਹੋ ਜਾਓ। ਮੈਂ ਬਿਨਾਂ ਝਿਜਕ ਫੈਸਲਾ ਲੈ ਕੇ ਵੀ ਖੜੇ ਤਾਂ ਹੋਣਾ ਪਊ, ਜਿਹੜੀ ਹੋਊਗੀ ਵੇਖੀ ਜਾਊ। ਮੈਂ ਖੜਾ ਹੋ ਗਿਆ। ਪੀਟੀ ਸਾਹਿਬ ਹਰੇਕ ਬੱਚੇ ਨੂੰ ਪਨਿਸ਼ਮੈਂਟ ਦਿੰਦੇ ਹੁੰਦੇ ਆ, ਪਰੰਤੂ ਜਦੋਂ ਮੇਰੇ ਕੋਲ ਆਏ, ਮੈਂ ਹੱਥ ਕਰ ਲਿਆ। ਨੇਤਰਾਮ ਜੀ ਕਹਿੰਦੇ ਜੀ ਨਹੀਂ, ਇਹਨੂੰ ਕੁਛ ਨਹੀਂ ਕਿਹਾ।
ਜੇ ਇਹ ਖੜਾ ਨਾ ਹੁੰਦਾ ਮੇਰੇ ਕਹਿਣ ਦੇ ਬਾਵਜੂਦ, ਫਿਰ ਇੱਕ ਦੀਆਂ ਦੋ ਪੈਣੀਆਂ ਸੀ। ਇੰਨਾ ਡਰ ਹੁੰਦਾ ਸੀ ਉਦੋਂ ਅਧਿਆਪਕਾਂ ਦਾ। ਹੁਣ ਮੈਂ ਛੋਟੇ ਬੱਚਿਆਂ ਬਾਰੇ ਗੱਲ ਕਰਦਾ, ਜਿਹੜੇ ਬੱਚੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ। ਬੇਟੇ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਤੁਸੀਂ ਅੱਗੇ ਜ਼ਿੰਦਗੀ 'ਚ ਕਿਸੇ ਵੀ ਸਫੀਅਰ ਦੇ ਵਿੱਚ ਜਾਣਾ ਹੈ ਦਸਵੀਂ ਤੋਂ ਬਾਅਦ, ਤੁਹਾਨੂੰ ਸਭ ਤੋਂ ਪਹਿਲੀ ਲੋੜ ਪੈਂਦੀ ਹੈ ਡੇਟ ਆਫ ਬਰਥ ਦੀ। ਜਿਹੜੀ ਡੇਟ ਆਫ ਬਰਥ ਹੈ, ਤੁਹਾਡੇ ਇਕੱਲੇ ਦਸਵੀਂ ਦੇ ਸਰਟੀਫਿਕੇਟ ਤੇ ਲਿਖੀ ਜਾਂਦੀ ਹੈ। ਇਸ ਤੋਂ ਅੱਗੇ ਬੀਏ ਕਰ ਲਓ, ਐਮਏ ਕਰ ਲਓ, ਐਮਫਿਲ ਕਰ ਲਓ, ਐਮਬੀਬੀਐਸ ਕਰ ਲਓ, ਕਿਸੇ ਤੇ ਨਹੀਂ ਲਿਖੀ ਜਾਂਦੀ। ਮੈਂ ਤੁਹਾਥੋਂ ਉਮੀਦ ਕਰਦਾ, ਉਹ ਸਰਟੀਫਿਕੇਟ ਤੇ ਜਿਹੜਾ ਤੁਹਾਨੂੰ ਬੋਰਡ ਵੱਲੋਂ ਮਿਲਦਾ ਹੈ, ਤੁਹਾਡਾ ਨਾਮ, ਤੁਹਾਡੀ ਮੰਮੀ ਦਾ ਨਾਮ, ਤੁਹਾਡੇ ਪਿਤਾ ਦਾ ਨਾਮ ਲਿਖਿਆ ਜਾਂਦਾ ਹੈ। ਮੈਂ ਤੁਹਾਥੋਂ ਉਮੀਦ ਕਰਦਾ ਕਿ ਤੁਸੀਂ ਜਦੋਂ ਇਹ ਸਰਟੀਫਿਕੇਟ ਫੜੋ, ਤੁਹਾਡੇ ਘੱਟੋ ਘੱਟ ਨੱਬੇ ਪਰਸੈਂਟ ਨੰਬਰ ਜ਼ਰੂਰ ਆਉਣੇ ਚਾਹੀਦੇ। ਮੈਂ ਤੁਹਾਥੋਂ ਇਹ ਉਮੀਦ ਕਰਕੇ ਜਾਂਦਾ, ਤੁਹਾਡੇ ਨੱਬੇ ਪਰਸੈਂਟ ਨੰਬਰ, ਕਿਉਂਕਿ ਉਹ ਸਰਟੀਫਿਕੇਟ ਤੁਹਾਨੂੰ ਦੁਬਾਰਾ ਕਿਤੋਂ ਨਹੀਂ ਮਿਲਣਾ। ਜਿੱਥੇ ਜਾਓਗੇ, ਜਨਮ ਮਿਤੀ ਲਿਆਓ ਜੀ, ਕਿੱਥੋਂ ਲਿਆਉਂਗੇ? ਮੈਂ ਕਹਿੰਦਾ ਤੁਹਾਨੂੰ ਮਾਣ ਹੋਣਾ ਚਾਹੀਦਾ, ਜਿਹੜਾ ਬੰਦਾ ਡੇਟ ਆਫ ਬਰਥ ਵੇਖੇ, ਉਹ ਮਾਣ ਕਰੇ, ਇਹ ਬੱਚੇ ਕਿਹੜੇ ਸਕੂਲ ਦੇ ਆਏ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਵੀ ਕੁਝ ਸਕੂਲ ਦੀ ਭੇਟਾ ਕਰਾਉਣਾ ਹੈ। ਮੈਂ ਚਾਹੁੰਦਾ ਕਿ ਸਰਦਾਰ ਗੁਰਮੀਤ ਸਿੰਘ ਜਾਂ ਅਸ਼ਵਨੀ ਕੁਮਾਰ ਜੀ ਆ ਕੇ ਮੇਰੇ ਤੋਂ ਲੈ ਜਾਣ।
ਦਰਿਆ ਦਿਲ ਬਲਵਿੰਦਰ ਸਰ, ਬਹੁਤ ਬਹੁਤ ਧੰਨਵਾਦ। ਗੁਰਮੀਤ sir, Lakhwinder sir, Ashwani sir.